ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਕੌਲਸੇੜੀ ਜੀ।
ਕਿਹੜਾ ਪਿੰਡ ਹੈ? ਕੌਲਸੇੜੀ, ਅੱਛਾ ਅੱਛਾ।
ਹਾਂਜੀ ਹਾਂਜੀ, ਤੁਹਾਡੇ ਹੀ ਹਲਕੇ ਦੇ ਹੀ।
ਹਾਂਜੀ, ਪਤਾ।
ਹਾਂਜੀ।
ਰਿਸ਼ਤੇਦਾਰੀ ਵੀ ਹੈ ਸਾਡੀ ਉੱਥੇ।
ਤੇ ਮੇਰੇ ਸਕੂਲ ਦਾ ਨਾਮ ਸ਼ਹੀਦ Major Singh Government Senior Secondary Smart School Bhullarheri ਹੈ ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਇਸ ਪ੍ਰੋਗਰਾਮ ਨੂੰ ਉਲੀਕਿਆ ਤਾਂ ਕਿ ਜਿਹੜੇ ਜ਼ਿਲ੍ਹੇ ਦੇ Topper ਨੇਗੇ ਉਹ ਵੀ ਤੁਹਾਨੂੰ ਮਿਲ ਸਕਣ। ਇਸ ਲਈ ਬਹੁਤ ਬਹੁਤ thank you.
ਮੈਂ ਜਿਸ ਦਿਨ ਧੂਰੀ ਆਇਆ ਸੀ, ਉਸ ਦਿਨ ਵੀ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ। ਪਤਾ ਨਹੀਂ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ।
ਅੱਛਾ ਜੀ।
ਫਿਰ ਮੈਂ ਕਿਹਾ ਵੀ ਕੋਈ ਨਹੀਂ।
ਕੋਈ ਗੱਲ ਨਹੀਂ ਜੀ, ਆ ਜਿਓ ਹੁਣ।
ਸੰਗਰੂਰ ਚੋਂ ਟੌਪ ਕੀਤਾ ਤੁਸੀਂ ਨਾ?
ਹਾਂਜੀ।
ਵੈਰੀ ਗੁੱਡ, ਮੈਂ ਵੀ ਸੰਗਰੂਰ ਚੋਂ ਟੌਪ ਕੀਤਾ।
ਅੱਛਾ ਜੀ।
ਔਰ ਤੁਸੀਂ ਵੀ ਧੂਰੀ ਚੋਂ ਬਿਲੋਂਗ ਕਰਦੇ ਹੋ, ਧੂਰੀ ਹਲਕਾ ਪੈਂਦਾ ਨਾ ਤੁਹਾਨੂੰ?
ਹਾਂਜੀ।
ਮੈਂ ਵੀ ਧੂਰੀ ਚੋਂ ਟੌਪ ਕੀਤਾ।
ਓਕੇ ਜੀ।
ਦੋ ਦੋ Topper ਕਰ ਰਹੇ ਗੱਲ ਆਪਸ।
ਹਾਂਜੀ। ਤੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ।
ਜੀ ਜੀ।
ਤੁਸੀਂ ਪਹਿਲਾਂ ਮਤਲਬ ਕਾਮੇਡੀਅਨ ਸੀਗੇ ਤੇ ਕਾਮੇਡੀਅਨ ਤੋਂ CM ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜੀ?
ਹੈਗਾ ਤਾਂ ਲੰਬਾ ਜਵਾਬ ਹੋਊਗਾ, ਪਰ ਇਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਤੈਅ ਕਰ ਲੇ ਕਿ ਮੈਂ ਆਹ ਕਰਨਾ, ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਇਰਾਦੇ ਚਾਹੀਦੇ ਆ, ਸਖਤ ਮਿਹਨਤ ਚਾਹੀਦੀ ਹੈ। ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ 'ਚ ਉੱਠ ਕੇ ਆਇਆ, ਬੜਾ ਕੰਪੀਟੀਸ਼ਨ ਸੀ, ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ। ਬਾਅਦ ਦੇ ਵਿੱਚ ਮੈਂ ਸੋਚਿਆ ਕਿ ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖਦਾ ਸੀ ਪੋਲੀਟੀਕਲੀ ਵੀ ਕਿ ਮੇਰੇ ਸਾਹਮਣੇ ਆਹ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ, ਵੀ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਵੀ ਚੁੱਲ੍ਹਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ, ਫਿਰ ਮੈਂ ਕੀ ਰੀਲਾਂ, ਕੈਸਟਾਂ, ਸੀਡੀਆਂ, ਸੀਰੀਅਲ ਕਰਕੇ ਕੀ ਕਰੂੰਗਾ? ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਸਿਸਟਮ ਨੂੰ ਠੀਕ ਕਰਨ ਵਾਸਤੇ। ਦੇਖੋ, ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੌਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚ ਵੜਨਾ ਪੈਂਦਾ। ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ। ਹਾਂ, ਉਹਦੇ ਵਾਸਤੇ ਤੁਹਾਨੂੰ ਆਲੋਚਨਾ ਝੱਲਣੀ ਪਊ। ਕਲਾਕਾਰੀ 'ਚ ਆਲੋਚਨਾ ਨਹੀਂ ਝੱਲਣੀ ਪੈਂਦੀ, ਕਲਾਕਾਰੀ 'ਚ ਸਿਰਫ ਤਾਰੀਫ ਹੀ ਹੁੰਦੀ ਹੈ ਵੀ ਕਮਾਲ ਦੀ ਫਿਲਮ ਆਈ ਹੈ, ਕਮਾਲ ਦਾ ਸੀਰੀਅਲ ਹੈ, ਕਮਾਲ ਦੀ ਸੀਡੀ ਆਈ ਹੈ। ਇੱਧਰ ਤੁਹਾਨੂੰ ਤੜਕੇ ਗਾਲਾਂ ਪੈਣ ਲੱਗ ਜਾਂਦੀਆਂ, ਕਿਉਂਕਿ ਜਿਨ੍ਹਾਂ ਦੀਆਂ ਤੁਸੀਂ ਕੁਰਸੀਆਂ ਖੋਹੀਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਚੱਲਦੇ ਥੋੜੀ ਉਹ। ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ, ਉਹ ਬਾਉਂਸ ਬੈਕ ਕਰਦੇ ਹੀ ਕਰਦੇ ਆ ਜੀ ਕਿ ਐਂ ਕਿਵੇਂ ਹੋ ਜਾਊਗਾ ਜੀ, ਐਂ ਨਹੀਂ ਹੋਣਾ ਜੀ, ਇਹ ਨਹੀਂ ਆਉਣ ਦੇਣਾ ਜੀ, ਉਹ ਨਹੀਂ ਆਉਣ ਦੇਣਾ ਜੀ। ਸੋ ਤੁਹਾਡੇ ਸਕੂਲ 'ਚ ਵੀ ਹੁਣ ਜਦੋਂ ਗਾਹਾਂ ਜਾਓਗੇ, ਤੁਹਾਡੇ ਵੀ ਹੋਣਗੇ ਦੂਜੀਆਂ ਕੁੜੀਆਂ ਸਟੂਡੈਂਟ ਵੀ ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ, ਵੀ ਹੋਰ ਮਿਹਨਤ ਕਰਾਂਗੇ ਨਾ। ਚਲੋ ਐ ਉਹ ਤਾਂ ਚਲੋ ਇੱਕ ਹੈਲਦੀ ਕੰਪੀਟੀਸ਼ਨ ਹੈ। ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ, ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ, ਫਿਰ ਮੈਨੂੰ ਐਮਪੀ ਤੋਂ ਚੁਣ ਲਿਆ 19 ਚ, ਫਿਰ 22 ਚ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਮੈਨੂੰ ਆਹ ਜ਼ਿੰਮੇਵਾਰੀ ਦੇਤੀ। ਸੋ ਪਹਿਲੀ ਵਾਰ ਸੰਗਰੂਰ ਜ਼ਿਲ੍ਹੇ ਕੋਲੇ ਇਸ ਤਰ੍ਹਾਂ ਦੀ ਏਡੀ ਵੱਡੀ ਜ਼ਿੰਮੇਵਾਰੀ ਆਈ ਹੈ। ਪਰ ਮੈਂ ਕੋਸ਼ਿਸ਼, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਮੈਨੂੰ ਹੁਣ ਤੁਹਾਡੀ ਖੁਸ਼ੀ ਦਾ ਵੀ ਪਤਾ ਹੈ, ਕਿਉਂਕਿ ਮੈਂ ਜਦੋਂ 10ਵੀਂ ਚ ਪੜ੍ਹਦਾ ਸੀਗਾ ਤਾਂ ਮੇਰਾ ਵੀ ਕੰਪੀਟੀਸ਼ਨ ਸੀਗਾ, ਤੇ ਕਿਉਂਕਿ ਮੇਰੇ ਡੈਡੀ ਵੀ ਟੀਚਰ ਸੀਗੇ, ਤੇ ਕੰਪੀਟੀਸ਼ਨ ਉਸ ਵੇਲੇ ਕੁਝ ਹੋਰ ਤਰ੍ਹਾਂ ਦਾ ਸੀਗਾ। ਉਸ ਵੇਲੇ ਮੈਥ ਚੋਂ ਹੀ ਸਿਰਫ 100% ਨੰਬਰ ਮਿਲਦੇ ਸੀ, ਸਮਾਜਿਕ ਸਿੱਖਿਆ ਚੋਂ ਜਾਂ ਇੰਗਲਿਸ਼ ਚੋਂ ਜਾਂ ਹਿੰਦੀ ਚੋਂ ਜਿੰਨਾ ਮਰਜ਼ੀ ਤੁਸੀਂ ਪਰਫੈਕਟ ਆਨਸਰ ਦੇ ਦਿਓ, 100 10 ਚੋਂ 10 ਨਹੀਂ ਮਿਲਦੇ ਸੀ। ਬੈਸਟ ਹੈ 8.5 ਦੇ ਦਿੰਦੇ ਸੀ, 8.5/10। ਸੋ ਉਦੋਂ 650 ਚੋਂ 650 ਨਹੀਂ ਆਉਂਦੇ ਸੀ, ਠੀਕ ਹੈ ਨਾ? ਹੁਣ ਉਹ ਸਿਸਟਮ ਬਦਲ ਗਿਆ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਉਹ ਇੰਨਾ ਪੜ੍ਹਦੇ ਨੇ, ਉਸ ਪਿੰਡਾਂ ਦੇ ਬੱਚੇ। ਕੌਲਸੇੜੀ ਛੋਟਾ ਜਿਹਾ ਪਿੰਡ ਹੈ, ਮੈਨੂੰ ਲੱਗਦਾ ਤੁਹਾਡੇ 500 ਮਸਾਂ 5-600 ਘਰ ਘਰ ਵੀ ਨਹੀਂ ਹੋਣੇ। ਸੋ ਛੋਟਾ ਪਿੰਡ ਹੈ, ਮੈਨੂੰ ਪਤਾ ਹੈ। ਤੇ ਪਰ ਤੁਸੀਂ ਉਹਨਾਂ ਪਿੰਡਾਂ 'ਚ ਉੱਠ ਕੇ Topper ਆਏ ਹੋ ਤੇ ਅੱਜ ਇੱਥੇ ਆ ਕੇ ਤੁਹਾਨੂੰ ਹੋਰ ਵੀ ਮਿਲਣਗੇ, ਤੁਸੀਂ ਮਿਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੋਰ ਜ਼ਿਲ੍ਹਿਆਂ 'ਚੋਂ ਆਏ ਨੇ। ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ, ਹੈਨਾ? ਤੁਸੀਂ ਆਪਸ 'ਚ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਕਿ ਤੁਸੀਂ ਕੀ ਕਰਨਾ ਹੈ, ਕਿ ਕਈ ਵਾਰੀ ਇਸ ਉਮਰ 'ਚ ਇਹ ਵੀ ਨਹੀਂ ਪਤਾ ਲੱਗਦਾ ਜਾਣਾ ਕਿੱਧਰ ਹੈ। ਕਰੀਅਰ ਗਾਈਡੈਂਸ ਵੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਮੈਂ ਬਾਅਦ 'ਚ ਤੁਹਾਨੂੰ ਡਿਟੇਲ 'ਚ ਦੱਸੂੰਗਾ। ਸੋ ਉਸ ਤੋਂ ਬਾਅਦ ਕਲਾਕਾਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ, ਉਹ 'ਚ ਤਾਂ ਜੇ ਮੈਂ ਬੈਸਟ ਕਰੂੰਗਾ, ਮੇਰੀ ਸੀਡੀ ਜਾਂ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ। ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਹਾਂ, ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਹਾਂ। ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣ ਗਏ, ਵਰਨਾ ਆਪਣੇ ਪਿੰਡਾਂ 'ਚ ਉੱਠ ਕੇ ਇਸ ਪੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਹਿਲਾਂ ਜਿਹੜੇ ਜਿਨ੍ਹਾਂ ਨੂੰ ਹਰਾ ਕੇ ਆਏ ਆ ਉਹ ਮਹਿਲਾਂ ਵਾਲੇ ਸੀ ਜਾਂ ਮਹਿਲਾਂ ਵਾਲਿਆਂ ਵਰਗੇ ਸੀ, ਵੱਡੇ ਵੱਡੇ ਧਨਾਢ। ਜਾਂ ਪੋਲਿਟਿਕਸ ਨੂੰ ਅੱਜ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ, ਪੈਸੇ ਵਾਲਿਆਂ ਦੀ ਖੇਡ ਹੈ, ਐਂ ਸਮਝਦੇ ਸੀ। ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ 'ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ, ਮਾੜੇ ਹੀ ਇੱਥੇ ਆਉਂਦੇ ਨੇ। ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਉੱਧਰ ਜਾਣ ਦੀ ਹਿੰਮਤ ਨਹੀਂ ਕਰਦੇ, ਉਹ ਮਾੜਿਆਂ ਦਾ ਰਾਹ ਚੱਲੀ ਜਾਂਦਾ ਰਹਿੰਦਾ ਫਿਰ। ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਤੁਹਾਡੇ ਸਾਹਮਣੇ ਬੈਠੇ। ਠੀਕ ਹੈ।
Okay sir, thank you so much.
ਬੇਟਾ, ਤੁਹਾਡਾ ਨਾਮ ਕੀ ਹੈ?
ਜੀ, ਮਹਿਕਪ੍ਰੀਤ ਕੌਰ।
ਠੀਕ ਹੈ ਜੀ।